ਇੱਕ ਵਾਰ ਗੁਰੂ ਹਰਿਰਾਏ ਸਾਹਿਬ ਜੀ ਦੇ ਵਿਰੁੱਧ ਬਹੁਤ ਸਾਰੇ ਉਮਰਾਵਾਂ ਅਤੇ ਸੂਬਿਆਂ ਨੇ ਮਿਲ ਕੇ ਔਰੰਗਜ਼ੇਬ ਨੂੰ ਆਖਿਆ, ਹਜ਼ੂਰ, ਇਸ ਸਮੇਂ ਦੇਸ਼ਾਂ ਪ੍ਰਦੇਸ਼ਾਂ ਵਿੱਚ ਹਿੰਦੂਆਂ ਦੇ ਗੁਰੂ ਦਾ ਬੜਾ ਜਸ ਫੈਲਿਆ ਹੋਇਆ ਹੈ। ਲੱਖਾਂ ਰੁਪਈਏ ਅਤੇ ਕੀਮਤੀ ਤੋਹਫੇ ਰੋਜ਼ ਆਉਂਦੇ ਹਨ। ਆਪ ਜੀ ਦੇ ਦਾਦਾ ਜਹਾਂਗੀਰ ਦੀ ਉੱਪਰ ਗੁਰੂ ਜੀ ਦੇ ਦਾਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਜਿਹਾ ਪ੍ਰਭਾਵ ਪਾਇਆ ਹੋਇਆ ਸੀ ਕਿ ਉਹ ਉਹਨਾਂ ਦੇ ਮੁਰੀਦ ਹੀ ਬਣ ਗਏ ਸਨ। ਫਿਰ ਇਹਨਾਂ ਦੇ ਦਾਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੁਹਾਡੇ ਪਿਤਾ ਸ਼ਾਹਜਹਾਂ ਨਾਲ ਤਿੰਨ ਵਾਰ ਲੜਾਈਆਂ ਕੀਤੀਆਂ ਅਤੇ ਸ਼ਾਹੀ ਮਾਲ ਜਾਨ ਦਾ ਬਹੁਤ ਨੁਕਸਾਨ ਕੀਤਾ। ਅੱਜ ਕੱਲ੍ਹ ਉਹਨਾਂ ਦੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਗੱਦੀ ਉੱਤੇ ਬੈਠੇ ਹੋਏ ਹਨ। ਇਹਨਾਂ ਨੇ ਵੀ ਬਹੁਤ ਫੌਜਾਂ ਰੱਖੀਆਂ ਹੋਈਆਂ ਹਨ। ਬੇਖੌਫ ਹੋ ਕੇ ਆਪਣੇ ਯੋਧਿਆਂ ਦੇ ਨਾਲ ਸ਼ਿਕਾਰ ਖੇਡਦੇ ਅਤੇ ਸੈਰ ਕਰਦੇ ਹਨ। ਆਪਣੇ ਆਪ ਨੂੰ ਕਰਾਮਾਤੀ ਦੱਸਦੇ ਹਨ, ਜਿਸ ਕਰਕੇ ਉਹਨਾਂ ਦਾ ਦੇਸ਼ ਵਿੱਚ ਬਹੁਤ ਬੋਲਬਾਲਾ ਹੈ। ਆਪ ਉਹਨਾਂ ਨੂੰ ਸੱਦ ਕੇ ਅਜ਼ਮਤ ਵੇਖੋ, ਜੇ ਨਾ ਵਿਖਾਉਣ ਤਾਂ ਉਹਨਾਂ ਨੂੰ ਦੀਨ ਵਿੱਚ ਲਿਆਓ। ਜੇ ਉਹ ਦੀਨ ਵਿੱਚ ਆ ਜਾਣ ਤਾਂ ਉਹਨਾਂ ਦੇ ਪਿੱਛੇ ਹਜ਼ਾਰਾਂ ਹਿੰਦੂ ਦੀਨ ਇਸਲਾਮ ਵਿੱਚ ਆ ਜਾਣਗੇ। ਫਿਰ ਇੱਕ ਹੋਰ ਵੱਡੀ ਗੱਲ ਹੈ ਕਿ ਜਦ ਦਾਰਾ ਸ਼ਿਕੋਹ ਆਪ ਤੋਂ ਡਰਦਾ ਭੱਜਾ ਜਾ ਰਿਹਾ ਸੀ ਤਾਂ ਉਹਨਾਂ ਨੇ ਬਿਆਸ ਦਰਿਆ ਪਾਰ ਕਰਨ ਸਮੇਂ ਉਹਨਾਂ ਦੀ ਸਹਾਇਤਾ ਕਰਕੇ ਪਾਰ ਲੰਘਾਇਆ ਸੀ ਅਤੇ ਸ਼ਾਹੀ ਫੌਜ ਨੂੰ ਇੱਕ ਦਿਨ ਦਰਿਆ ਪਾਰ ਕਰਨ ਨਾ ਦਿੱਤਾ। ਫਿਰ ਇੱਕ ਦੂਜੇ ਨੂੰ ਭਰਾਵਾਂ ਵਾਂਗੂ ਮਿਲ ਕੇ ਦਾਰਾ ਸ਼ਿਕੋਹ ਨੂੰ ਬਾਦਸ਼ਾਹੀ ਦਾ ਵਰ ਦਿੱਤਾ। ਸੋ ਜਿਸ ਤਰ੍ਹਾਂ ਤੁਹਾਡਾ ਭਾਈ ਦਾਰਾ ਸ਼ਿਕੋਹ ਤੁਹਾਡਾ ਦੁਸ਼ਮਣ ਸੀ, ਉਸੇ ਤਰ੍ਹਾਂ ਹੀ ਗੁਰੂ ਜੀ ਵੀ ਆਪ ਜੀ ਦੇ ਦੁਸ਼ਮਣ ਹਨ। ਅਜਿਹੀ ਚੁੱਕ ਦੀਆਂ ਗੱਲਾਂ ਸੁਣ ਕੇ ਔਰੰਗਜ਼ੇਬ ਨੂੰ ਬਹੁਤ ਗੁੱਸਾ ਆਇਆ। ਉਸਨੇ ਉਸੇ ਸਮੇਂ ਗੁਰੂ ਜੀ ਨੂੰ ਇੱਕ ਚਿੱਠੀ ਲਿਖ ਕੇ ਆਪਣੇ ਇੱਕ ਹਲਕਾਰੇ ਹੱਥ ਕੀਰਤਪੁਰ ਭੇਜੀ। ਚਿੱਠੀ ਵਿੱਚ ਲਿਖਿਆ ਸੀ, ਆਪ ਛੇਤੀ ਦਿੱਲੀ ਆਓ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ। ਔਰੰਗਜ਼ੇਬ ਦੇ ਇਸ ਸੱਦਾ ਪੱਤਰ ਉੱਤੇ ਵਿਚਾਰ ਕਰਨ ਵਾਸਤੇ ਗੁਰੂ ਜੀ ਨੇ ਆਪਣੇ ਮੁਖੀ ਸਿੱਖਾਂ ਨਾਲ ਸਲਾਹ ਕਰਕੇ ਆਪਣੇ ਵੱਡੇ ਸੁਪੁੱਤਰ ਰਾਮ ਰਾਏ ਜੀ ਨੂੰ ਸ਼ਕਤੀਆਂ ਦੇ ਕੇ ਭੇਜਿਆ ਤੇ ਆਖਿਆ ਕਿ ਨਿਰਭੈ ਹੋ ਕੇ ਰਹਿਣਾ, ਅਸਾਂ ਤੁਹਾਡੇ ਬਚਨਾਂ ਵਿੱਚ ਸ਼ਕਤੀ ਦਾ ਪ੍ਰਕਾਸ਼ ਕਰ ਦਿੱਤਾ ਹੈ। ਜਿਸ ਤਰ੍ਹਾਂ ਅਤੇ ਜਿਵੇਂ ਵੀ ਆਪਣੀ ਰਸਨਾ ਤੋਂ ਬਚਨ ਕਰੋਗੇ, ਤਿਵੇਂ ਹੀ ਤਤਛਣ ਪੂਰਾ ਹੋਵੇਗਾ। ਅਗਲਾ ਭਾਗ ਸੁਣਨ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।